ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਗੁਰੂ ਪਿਆਰੇਓ ਇੱਕ ਵਾਰੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਬਾਦਸ਼ਾਹ ਜਹਾਂਗੀਰ ਨੇ ਸ਼ਿਕਾਰ ਤੇ ਜਾਨ ਦੀ ਬੇਨਤੀ ਕੀਤੀ ਤਾਂ ਬਾਦਸ਼ਾਹ ਦੀ ਬੇਨਤੀ ਨੂੰ ਮੰਨ ਕੇ ਗੁਰੂ ਜੀ ਸ਼ਿਕਾਰ ਨੂੰ ਚੱਲ ਪਏ ਤੇ ਸ਼ਿਕਾਰ ਕਰਨ ਲਈ ਸੰਗਣੇ ਜੰਗਲ ਵਿੱਚ ਵੜ ਗਏ ਤੇ ਸ਼ਿਕਾਰ ਕਰਨਾ ਸ਼ੁਰੂ ਕਰ ਦਿੱਤਾ ਜਦੋਂ ਬਾਦਸ਼ਾਹ ਜਹਾਂਗੀਰ ਨੇ ਗੁਰੂ ਜੀ ਨੂੰ ਸ਼ਿਕਾਰ ਕਰਦਿਆਂ ਵੇਖਿਆ ਤਾਂ ਉਹ ਗੁਰੂ ਜੀ ਦੀ ਸ਼ਾਸਤਰ ਵਿਦਿਆ ਨੂੰ ਵੇਖ ਕੇ ਬੜਾ ਪ੍ਰਸੰਨ ਹੋਇਆ ਬਾਦਸ਼ਾਹ ਜਹਾਂਗੀਰ ਨੂੰ ਕੁਝ ਦਿਨ ਪਹਿਲਾਂ ਹੀ ਪਤਾ ਲੱਗਾ ਸੀ ਕਿ ਇਸ ਜੰਗਲ ਵਿੱਚ ਇੱਕ ਖੁੰਖਾਰ ਸ਼ੇਰ ਰਹਿੰਦਾ ਹੈ ਤਾਂ ਬਾਦਸ਼ਾਹ ਨੇ ਗੁਰੂ ਜੀ ਦੇ ਨਾਲ ਉਸ ਸ਼ੇਰ ਦੇ ਬਾਰੇ ਜ਼ਿਕਰ ਕੀਤਾ ਅਤੇ ਉਹਨਾਂ ਨੂੰ ਉਸ ਪਾਸੇ ਨੂੰ ਲੈ ਗਿਆ ਜਿਸ ਪਾਸੇ ਉਹ ਖੁੰਖਾਰ ਸ਼ੇਰ ਰਹਿੰਦਾ ਸੀ ਜਦੋਂ ਸ਼ੇਰ ਨੇ ਆਪਣੇ ਆਲੇ-ਦੁਆਲੇ ਹੁੰਦੀ ਛੇੜ-ਛਾੜ ਨੂੰ ਸੁਨਿਆ ਤਾਂ ਉਹ ਭਵਕ ਮਾਰ ਕੇ ਝਾੜੀਆਂ ਤੋਂ ਬਾਹਰ ਨਿਕਲਿਆ ਉਸ ਖੁੰਖਾਰ ਸ਼ੇਰ ਦਾ ਵਿਸ਼ਾਲ ਸਰੀਰ ਵੇਖ ਕੇ ਤੇ ਉਸ ਦੀ ਭਿਆਨਕ ਆਵਾਜ਼ ਸੁਣ ਕੇ ਜਹਾਂਗੀਰ ਤੇ ਉਸ ਦੇ ਸਾਥੀਆਂ ਦੇ ਲੂ ਕੰਡੇ ਖੜੇ ਹੋ ਗਏ ਕਿਉਂਕਿ ਜਿਹੜਾ ਸ਼ੇਰ ਸੀ ਉਹ ਆਮ ਸ਼ੇਰਾਂ ਤੋਂ ਕਾਫੀ ਵੱਡਾ ਤੇ ਖੁੰਖਾਰ ਦਿਖਾਈ ਦਿੰਦਾ ਸੀ। ਇੰਨਾ ਭਿਆਨਕ ਸ਼ੇਰ ਵੇਖ ਕੇ ਹਾਥੀਆਂ ਦੀਆਂ ਵੀ ਚੰਗਿਆੜੀਆਂ ਨਿਕਲ ਗਈਆਂ। ਬਾਦਸ਼ਾਹ ਜਹਾਂਗੀਰ ਉਸ ਸ਼ੇਰ ਨੂੰ ਵੇਖ ਕੇ ਆਪਣਾ ਹਾਥੀ ਪਿੱਛੇ ਲੈ ਗਿਆ ਤੇ ਪਿੱਛੇ ਜਾ ਕੇ ਉਸ ਨੇ ਆਪਣੇ ਨਾਲ ਆਏ ਸ਼ਿਕਾਰੀਆਂ ਨੂੰ ਕਿਹਾ ਕਿ ਜਿਹੜਾ ਵੀ ਇਸ ਖੁੰਖਾਰ ਸ਼ੇਰ ਨੂੰ ਮਾਰੇਗਾ ਮੈਂ ਉਸ ਨੂੰ ਮਹੂਮੰਗਿਆ ਇਨਾਮ ਦਵਾਂਗਾ। ਪਰ ਉਸ ਧਿਆਨਕ ਡਰਾਣੇ ਸ਼ੇਰ ਨੂੰ ਵੇਖ ਕੇ ਡਰਦਾ ਮਾਰਾ ਕੋਈ ਜਣਾ ਵੀ ਅੱਗੇ ਨਹੀਂ ਵਧਿਆ ਤੇ ਸਾਰੇ ਜਣੇ ਪਿਛਾ ਆਣ ਕੇ ਬਾਦਸ਼ਾਹ ਦੇ ਕੋਲ ਖਲੋ ਗਏ ਪਰ ਨੀਰੀ ਪੀਰੀ ਦੇ ਮਾਲਕ ਧੰਤਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਇੱਕ ਕਦਮ ਵੀ ਪਿੱਛੇ ਨਹੀਂ ਹਟੇ ਤੇ ਸ਼ੇਰ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਉਸ ਨੂੰ ਵੇਖਦੇ ਰਹੇ ਤਾਂ ਬਾਦਸ਼ਾਹ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਗੁਰੂ ਜੀ ਇਸ ਸ਼ੇਰ ਨੂੰ ਮਾਰਨਾ ਮੇਰੇ ਹੱਥ ਵਾਸ ਨਹੀਂ ਹੈ ਪਰ ਕੀ ਤੁਸੀਂ ਇਸ ਸ਼ੇਰ ਦਾ ਸ਼ਿਕਾਰ ਕਰ ਸਕਦੇ ਹੋ ਤਾਂ ਗੁਰੂ ਜੀ ਨੇ ਜਵਾਬ ਵਿੱਚ ਕਿਹਾ ਕਿ ਜੇਕਰ ਅਕਾਲ ਪੁਰਖ ਨੇ ਚਾਇਆ ਤਾਂ ਕੁਝ ਵੀ ਮੁਮਕਿਨ ਨਹੀਂ ਹੈ ਉਸ ਵੇਲੇ ਗੁਰੂ ਜੀ ਦੇ ਇੱਕ ਹੱਥ ਵਿੱਚ ਤਲਵਾਰ ਸੀ ਤੇ ਦੂਸਰੇ ਹੱਥ ਵਿੱਚ ਢਾਲ ਸੀ ਤਾਂ ਗੁਰੂ ਜੀ ਨੇ ਅੱਗੇ ਵੱਧ ਕੇ ਉਸ ਸ਼ੇਰ ਨੂੰ ਲਲਕਾਰਿਆ ਤਾਂ ਗੁਰੂ ਜੀ ਦੀ ਲਲਕਾਰ ਸੁਣ ਕੇ ਸ਼ੇਰ ਕ੍ਰੋਧ ਵਿੱਚ ਆ ਗਿਆ ਤੇ ਉਸ ਦੀਆਂ ਅੱਖਾਂ ਕੋਲੇ ਵਾਂਗੂ ਪੱਖਾਂ ਲੱਗ ਪਈਆਂ ਸ਼ੇਰ ਬੜੀ ਜ਼ੋਰ ਨਾਲ ਗਰਜਿਆ ਤਾਂ ਗੁਰੂ ਜੀ ਵੱਲ ਨੂੰ ਵਧਿਆ ਤੇ ਗੁਰੂ ਜੀ ਨੇ ਆਪਣੀ ਢਾਲ ਉਸ ਦੇ ਸਿਰ ਉੱਤੇ ਮਾਰੀ ਤੇ ਜ਼ੋਰ ਨਾਲ ਪਿੱਛੇ ਵੱਲ ਨੂੰ ਟੱਕ ਦਿੱਤਾ ਤਾਂ ਸ਼ੇਰ ਪਿਛਾ ਜ਼ਮੀਨ ਉੱਤੇ ਆ ਡਿੱਗਿਆ ਸ਼ੇਰ ਦੂਸਰੀ ਵਾਰ ਫਿਰ ਤੋਂ ਉੱਠਿਆ ਤੇ ਇਸ ਵਾਰ ਉਸ ਨੇ ਗੁਰੂ ਜੀ ਦੇ ਚਿਹਰੇ ਉੱਤੇ ਵਾਰ ਕਰਨ ਦੀ ਕੋਸ਼ਿਸ਼ ਕੀਤੀ ਤਾਂ ਇਸ ਵਾਰ ਗੁਰੂ ਜੀ ਨੇ ਆਪਣੇ ਇੱਕ ਹੱਥ ਦੀ ਢਾਲ ਨਾਲ ਸ਼ੇਰ ਦੇ ਵਾਰ ਨੂੰ ਰੋਕਿਆ ਤੇ ਦੂਸਰੇ ਹੱਥ ਨਾਲ ਆਪਣੀ ਤਲਵਾਰ ਨਾਲ ਸ਼ੇਰ ਉੱਤੇ ਵਾਰ ਕੀਤਾ ਤਾਂ ਗੁਰੂ ਜੀ ਦਾ ਇੱਕ ਵਾਰ ਇੰਨਾ ਸ਼ਕਤੀਸ਼ਾਲੀ ਸੀ ਕਿ ਉਸ ਖੁੰਖਾਰ ਸ਼ੇਰ ਦੇ ਦੋ ਟੋਟੇ ਹੋ ਗਏ ਤੇ ਹਵਾ ਵਿੱਚ ਉੜਦਾ ਹੋਇਆ ਸ਼ੇਰ ਧਰਤੀ ਤੇ ਆ ਡਿੱਗਿਆ ਕੁਝ ਹੀ ਪਲਾਂ ਵਿੱਚ ਸ਼ੇਰ ਦੀ ਜਾਨ ਨਿਕਲ ਗਈ ਤੇ ਉਸ ਦਾ ਜ਼ਖਮੀ ਸਰੀਰ ਤੜਫਨੋਂ ਬੰਦ ਹੋ ਗਿਆ ਜਿਵੇਂ ਹੀ ਸ਼ੇਰ ਮਰਿਆ ਤਾਂ ਉਸ ਦੇ ਸਰੀਰ ਵਿੱਚੋਂ ਇੱਕ ਰੋਸ਼ਨੀ ਨਿਕਲੀ ਜੋ ਆਸਮਾਨ ਵੱਲ ਨੂੰ ਉੱਡ ਗਈ ਬਾਦਸ਼ਾਹ ਜਹਾਂਗੀਰ ਉਸ ਰੋਸ਼ਨੀ ਨੂੰ ਵੇਖ ਕੇ ਬਹੁਤ ਜ਼ਿਆਦਾ ਹੈਰਾਨ ਹੋਇਆ ਤੇ ਗੁਰੂ ਜੀ ਦੇ ਕੋਲੋਂ ਉਸ ਰੋਸ਼ਨੀ ਦਾ ਕਾਰਨ ਪੁੱਛਣ ਲੱਗਾ ਤਦ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜਵਾਬ ਦਿੱਤਾ ਕਿ ਉਹ ਵੇਖ ਉਸ ਸ਼ੇਰ ਦੀ ਆਤਮਾ ਉਸ ਰੁੱਖ ਤੇ ਬੈਠੀ ਹੋਈ ਹੈ ਤੂੰ ਆਪ ਹੀ ਪੁੱਛ ਲੈ ਤਦ ਬਾਦਸ਼ਾਹ ਦੇ ਪੁੱਛਣ ਤੇ ਉਸ ਸ਼ੇਰ ਦੀ ਆਤਮਾ ਨੇ ਦੱਸਿਆ ਕਿ ਮੈਂ ਤੇਰੇ ਦਾਦੇ ਅਕਬਰ ਦਾ ਸਲਾਹਕਾਰ ਸੀ ਜੋ ਹਰ ਸਮੇ ਬਾਦਸ਼ਾਹ ਅਕਬਰ ਦੇ ਨਾਲ ਹੀ ਰਹਿੰਦਾ ਸੀ ਜਦੋਂ ਰਾਜਾ ਅਕਬਰ ਨੇ ਕਿਤੇ ਵੀ ਜਾਣਾ ਹੁੰਦਾ ਸੀ ਤਾਂ ਮੈਂ ਹਮੇਸ਼ਾ ਉਹਨਾਂ ਦੇ ਨਾਲ ਹੀ ਹੁੰਦਾ ਸੀ ਇੱਕ ਵਾਰੀ ਰਾਜਾ ਅਕਬਰ ਬਾਦਸ਼ਾਹ ਗੁਰੂ ਅਮਰਦਾਸ ਜੀ ਦੇ ਦਰਸ਼ਨਾਂ ਨੂੰ ਗਿਆ ਤੇ ਉਹ ਗੁਰੂ ਸਾਹਿਬ ਜੀ ਦੇ ਬਚਨਾਂ ਤੋਂ ਬਹੁਤ ਪ੍ਰਭਾਵਿਤ ਹੋਇਆ ਤੇ ਉਸਨੇ ਗੁਰੂ ਜੀ ਦੇ ਚਰਨਾਂ ਵਿੱਚ ਮੱਥਾ ਟੇਕਿਆ ਪਰ ਮੇਰੇ ਕੋਲੋਂ ਇਹ ਜਰਿਆ ਨਹੀਂ ਗਿਆ ਕਿ ਇਹ ਇੱਕ ਮੁਸਲਮਾਨ ਪਾਤਸ਼ਾਹ ਹੋ ਕੇ ਇਨ੍ਹਾਂ ਸਿੱਖਾਂ ਦੇ ਗੁਰੂ ਅੱਗੇ ਆਪਣਾ ਸੀਸ ਝੁਕਾ ਰਿਹਾ ਹੈ ਇਹ ਬਹੁਤ ਗਲਤ ਗੱਲ ਹੈ ਇਹ ਵੇਖ ਕੇ ਮੇਰੇ ਮਨ ਵਿੱਚ ਬਹੁਤ ਬੁਰੇ-ਬੁਰੇ ਖਿਆਲ ਆਏ ਤੇ ਮੈਂ ਮਨ ਹੀ ਮਨ ਗੁਰੂ ਘਰ ਦੀ ਨਿੰਦਿਆ ਵੀ ਕੀਤੀ ਉਸੇ ਰਾਤ ਮੈਂ ਘਰ ਆਣ ਕੇ ਮਾਸ ਨਾਲ ਰੋਟੀ ਖਾਧੀ ਤੇ ਮਾਸ ਥੋੜਾ ਕੱਚਾ ਸੀ ਜਿਸ ਕਰਕੇ ਉਹ ਮੇਰੇ ਮੇਦੇ ਵਿੱਚ ਫਸ ਗਿਆ ਤੇ ਪਚਿਆ ਨਾ ਮਾਸ ਨਾ ਪਚਨ ਕਰਕੇ ਮੇਰੀ ਮੌਕੇ ਤੇ ਹੀ ਮੌਤ ਹੋ ਗਈ ਤੇ ਜਦੋਂ ਮੈਂ ਮਰਿਆ ਤਾਂ ਉਸ ਵੇਲੇ ਮੇਰੀ ਸੁਰਤ ਮਾਸ ਵਿੱਚ ਹੀ ਸੀ ਜਿਸ ਕਰਕੇ ਮੈਨੂੰ ਸ਼ੇਰ ਦੀ ਜੂਨ ਮਿਲੀ ਹੈ ਤੇ ਮੈਂ ਕਾਫੀ ਸਮੇਂ ਤੋਂ ਇਸ ਸ਼ੇਰ ਦੀ ਜੂਨ ਵਿੱਚ ਪਿਆ ਦੁਖੀ ਹੋ ਰਹੀ ਹਾਂ ਹਾਂ ਪਰ ਅੱਜ ਗੁਰੂ ਜੀ ਨੇ ਮੇਰੇ ਉੱਤੇ ਬਹੁਤ ਵੱਡੀ ਮਿਹਰ ਕੀਤੀ ਹੈ ਮੈਨੂੰ ਬਖਸ਼ ਲਿਆ ਤੇ ਆਪ ਆਣ ਕੇ ਮੇਰਾ ਉਧਾਰ ਕੀਤਾ ਹੈ ਗੁਰੂ ਸਾਹਿਬ ਜੀ ਦੇ ਹੱਥੋਂ ਮਰਨ ਕਰਕੇ ਮੇਰਾ ਜਨਮ ਮਰਨ ਦਾ ਗੇੜ ਮੁੱਕ ਗਿਆ ਹੈ ਤੇ ਹੁਣ ਮੈਂ ਮੁਕਤ ਹੋ ਗਿਆ ਹਾਂ ਇਹ ਸੁਣ ਕੇ ਸਾਰੇ ਜਣੇ ਬਹੁਤ ਜ਼ਿਆਦਾ ਹੈਰਾਨ ਹੋਏ ਤੇ ਸਾਰਿਆਂ ਦੀ ਗੁਰੂ ਜੀ ਦੇ ਪ੍ਰਤੀ ਹੋਰ ਵੀ ਸ਼ਰਧਾ ਵਧ ਗਈ ਤੇ ਸਾਰੇ ਜਣਿਆਂ ਨੇ ਧੰ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਲਾਪ ਕੀਤਾ ਤੇ ਗੁਰੂ ਸਾਹਿਬ ਜੀ ਦੇ ਚਰਨਾਂ ਤੇ ਸ਼ੀਸ਼ ਝੁਕਾਇਆ ਸਤਨਾਮ ਸ੍ਰੀ ਵਾਹਿਗੁਰੂ